ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਪਿਆਰੀ ਸਾਖੀ ਜਿਹੜੀ ਹੈ ਉਹ ਰੂਬਰੂ ਕਰ ਰਿਹਾ। ਤੁਸੀਂ ਸੁਣੀ ਵੀ ਹੋਏਗੀ ਤੇ ਜਰੂਰ ਸੁਣਿਓ ਤੇ ਨਾਲ ਦੀ ਨਾਲ ਸ਼ੇਅਰ ਜਰੂਰ ਕਰਿਓ। ਗੁਰੂ ਇਤਿਹਾਸ ਦੀ ਇੱਕ ਸਾਖੀ ਆਉਂਦੀ ਹੈ ਕਿ ਦਸਮ ਪਾਤਸ਼ਾਹ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਇੱਕ ਸਿੱਖ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਕਸਰ ਹੀ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਂਦਾ ਤੇ ਉਸਨੇ ਹਮੇਸ਼ਾ ਗੁਰੂ ਦਰਬਾਰ ਵਿੱਚ ਓਜੀ ਪ੍ਰੀਤਮ ਅੰਮ੍ਰਿਤ ਦੇ ਦਾਤੇ ਸਤਿਗੁਰੂ ਜੀ ਦੇ ਸਨਮੁਖ ਬੈਠਣਾ ਤੇ ਗੁਰੂ ਸਾਹਿਬ ਨੇ ਉਸ ਵੱਲ ਆਪਣੀ ਅਗੰਮੀ ਨਜ਼ਰ ਦੇ ਨਾਲ ਤੱਕਣਾ ਤੇ ਮੁਸਕਰਾ ਕੇ ਉਸ ਨੂੰ ਅਸੀਮ ਖੁਸ਼ੀਆਂ ਬਖਸ਼ਿਸ਼ ਕਰਨੀਆਂ। ਇਸ ਤਰ੍ਹਾਂ ਕਾਫੀ ਸਮਾਂ ਬੀਤਦਾ ਗਿਆ। ਸਾਧ ਸੰਗਤ ਜੀ, ਸਮਾਂ ਆਪਣੀ ਚਾਲੇ ਚੱਲਦਾ ਗਿਆ, ਉਮਰ ਵੀ ਵਧਣ ਲੱਗੀ ਤੇ ਉਹਦੀ ਦਾੜ੍ਹੀ ਵਿੱਚ ਦੋ ਵਾਲ ਚਿੱਟੇ ਆ ਗਏ। ਇੱਕ ਦਿਨ ਉਸਨੇ ਆਪਣੇ ਘਰ ਬੈਠੇ ਨੇ ਸ਼ੀਸ਼ੇ ਦੇ ਵਿੱਚ ਤੱਕਿਆ ਤੇ ਆਪਣੀ ਦਾੜ੍ਹੀ ਦੇ ਦੋਵੇਂ ਸਫੇਦ ਵਾਲ ਪੁੱਟ ਦਿੱਤੇ। ਤੇ ਅਗਲੇ ਦਿਨ ਉਹ ਮੁੜ ਗੁਰੂ ਦਰਬਾਰ ਵਿੱਚ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਪੁੱਜਾ ਤੇ ਉਹ ਸਿੱਖ ਸਾਰਾ ਦਿਨ ਗੁਰੂ ਸਾਹਿਬ ਦੇ ਸਨਮੁਖ ਬੈਠਾ ਰਿਹਾ, ਪਰ ਗੁਰੂ ਸਾਹਿਬ ਨੇ ਇੱਕ ਵਾਰ ਵੀ ਉਸ ਵੱਲ ਆਪਣੀ ਨਜ਼ਰ ਅਨਾਇਤ ਨਹੀਂ ਕੀਤੀ। ਅਖੀਰ ਜਦੋਂ ਉਹ ਪਹਿਲਾਂ ਵਾਂਗ ਗੁਰੂ ਸਾਹਿਬ ਵੱਲੋਂ ਨੂਰਾਨੀ ਖੁਸ਼ੀਆਂ ਨਾ ਮਿਲਦੀਆਂ ਵੇਖ ਕੇ ਨਿਰਾਸ਼ ਹੋ ਕੇ ਵਾਪਸ ਜਾਣ ਲੱਗਾ, ਤਾਂ ਗੁਰੂ ਸਾਹਿਬ ਨੇ ਉਸ ਨੂੰ ਇੱਕ ਬਹੁਤ ਹੀ ਪਿਆਰੀ ਜਿਹੜੀ ਗੱਲ ਆਖੀ, ਉਹ ਸੁਣਨ ਵਾਲੀ ਹੈ। ਕਹਿਣ ਲੱਗੇ, ਗੁਰਮੁਖਾ, ਤੂੰ ਆਪਣੀ ਦਾੜ੍ਹੀ ਵਿੱਚ ਆਏ ਮੋਤੀ ਚੁੱਕ ਕੇ ਸਾਡੀ ਅਮਾਨਤ ਦੇ ਵਿੱਚ ਖਿਆਨਤ ਕੀਤੀ ਹੈ। ਇਸ ਕਰਕੇ ਸਾਡੀ ਖੁਸ਼ੀ ਹੁਣ ਤੇਰੇ ਉੱਤੇ ਨਹੀਂ ਹੈ। ਸਤਿਗੁਰਾਂ ਦਾ ਫਰਮਾਨ ਸੁਣ ਕੇ ਉਸ ਸਿੱਖ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਹ ਆਪਣੇ ਕੀਤੇ ਹੋਏ ਪਛਤਾਵੇ ਨੂੰ ਕਰਦਿਆਂ ਹੋਇਆਂ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਢਹਿ ਢੇਰੀ ਹੋ ਗਿਆ ਤੇ ਮਾਫੀ ਮੰਗਣ ਲੱਗਾ। ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਅੱਜ ਇਹ ਇੱਕ ਸਿੱਖਿਆ ਵੀ ਮਿਲਦੀ ਹੈ ਕਿ ਜਿਹੜੇ ਅਸੀਂ ਬੀਬੀਆਂ ਤੇ ਭਾਈ ਜਿਹੜੇ ਵਾਲ ਕਾਲੇ ਕਰਦੇ ਆ ਜਾਂ ਫਿਰ ਉਹਨਾਂ ਵਿੱਚੋਂ ਚਿੱਟੇ ਵਾਲ ਕੱਢਦੇ ਆ, ਕਿਉਂਕਿ ਇਹ ਗੁਰੂ ਦੀ ਇੱਕ ਬਖਸ਼ਿਸ਼ ਹੈ, ਗੁਰੂ ਦੀ ਇੱਕ ਦੇਣ ਹੈ। ਇਹ ਸਮੇਂ ਦੇ ਨਾਲ ਹਰ ਇਨਸਾਨ ਦੇ ਜਿਹੜੇ ਸਰੀਰ ਦੇ ਇੱਕ, ਮੈਂ ਕਹਿ ਸਕਦਾ ਕਿ ਚੱਕਰ ਆ, ਉਹ ਤੁਹਾਡੀ ਸਿਹਤ ਦੇ ਨਾਲ, ਤੁਹਾਡੀ ਉਮਰ ਦੇ ਨਾਲ ਜੁੜਿਆ ਆ ਤੇ ਉਹਨੇ ਆਉਣਾ ਹੀ ਹੈ। ਤੇ ਅਸੀਂ ਗੁਰੂ ਸਾਹਿਬ ਨੂੰ ਜਿਹੜਾ ਨਾਰਾਜ਼ ਕਰਦੇ ਹਾਂ ਜਦੋਂ ਅਸੀਂ ਇਹ ਉਹਨਾਂ ਦੇ ਦਿੱਤੇ ਹੋਏ ਬਚਨਾਂ ਨੂੰ ਭੰਗ ਕਰਦੇ ਹਾਂ। ਜ਼ਰੂਰ ਇਸ ਸਾਖੀ ਨੂੰ ਸਰਵਣ ਕਰਿਓ ਤੇ ਆਪਣਾ ਇਹ ਜਿਹੜਾ ਤੁਸੀਂ ਕੀਮਤੀ ਸਮਾਂ ਵੀ ਦਿੱਤਾ ਇਸ ਸਾਖੀ ਨੂੰ ਸੁਣਨ ਵਾਸਤੇ, ਤੁਹਾਡਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ, ਧੰਨਵਾਦ ਆ। ਤੁਸੀਂ ਪੰਜਾਬੀ ਅਲਫਾਜ਼ ਦੇ ਨਾਲ ਜੁੜੇ ਹੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੁੜੇ ਵੀ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ। ਤੁਹਾਡਾ ਆਪਣਾ ਹਰਦੀਪ ਸਿੰਘ ਦੀਪਾਲ, ਲੁਧਿਆਣਾ।